ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ। ਕਿਸਾਨ ਕਿਸੇ ਵੀ ਸੂਬੇ ਦਾ ਹੋਵੇ, ਉਹ ਦਿਨ ਰਾਤ ਮਿਹਨਤ ਕਰਦਾ ਹੈ, ਪਰ ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਸਫਲਤਾ ਉਦੋਂ ਮਿਲਦੀ ਹੈ ਜਦੋਂ ਮਿਹਨਤ ਦੇ ਨਾਲ ਨਾਲ ਸਾਥ ਮਿਲੇ ਨਵੀਂ ਤੇ ਆਧੁਨਿਕ ਤਕਨੀਕ ਦਾ। ਅੱਜ ਅਸੀਂ ਗੱਲ ਕਰ ਰਹੇ ਹਾਂ ਸਾਡੀ ਝੋਨੇ ਦੀ ਫਸਲ ਬਾਰੇ। ਝੋਨਾ ਸਾਡੀ ਮੁੱਖ ਫਸਲ ਹੈ ਤੇ ਹਰ ਇੱਕ ਕਿਸਾਨ ਚਾਹੁੰਦਾ ਹੈ ਕਿ ਫਸਲ ਦਾ ਵਧੀਆ ਝਾੜ ਲਿਆ ਜਾ ਸਕੇ, ਪਰ ਫਸਲ ਦਾ ਵਧੀਆ ਝਾੜ ਲੈਣ ਲਈ ਕਿਸਾਨਾਂ ਨੂੰ ਬਥੇਰੀਆਂ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਤੇ ਬਥੇਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹਨਾਂ ਸਮੱਸਿਆਵਾਂ ਦੇ ਵਿੱਚੋਂ ਹੀ ਇੱਕ ਸਭ ਤੋਂ ਵੱਡੀ ਸਮੱਸਿਆ ਹੈਗੀ ਹੈ ਤਣਾ ਛੇਦਕ, ਜਿਹਨੂੰ ਕਿ ਆਪਾਂ ਗੋਭ ਦੀ ਸੁੰਡੀ ਦੇ ਨਾਂ ਨਾਲ ਵੀ ਜਾਣਦੇ ਹਾਂ। ਇਹ ਛੋਟੀ ਜਿਹੀ ਸੁੰਡੀ ਫਸਲ ਦੇ ਸ਼ੁਰੂਆਤੀ ਦਿਨਾਂ ਵਿੱਚ ਹੀ ਸਾਡਾ ਬਹੁਤ ਵੱਡਾ ਨੁਕਸਾਨ ਕਰ ਦਿੰਦੀ ਹੈ, ਜਿਹਦਾ ਪਤਾ ਸਾਨੂੰ ਝਾੜ ਵੇਲੇ ਜਾ ਕੇ ਲੱਗਦਾ ਹੈ। ਇਹ ਛੋਟੀ ਜਿਹੀ ਸੁੰਡੀ ਜੋ ਕਿ ਸਾਨੂੰ ਫਸਲ ਦੇ ਸ਼ੁਰੂਆਤੀ ਦਿਨਾਂ ਵਿੱਚ ਦਿਖਾਈ ਵੀ ਨਹੀਂ ਦਿੰਦੀ, ਇਹ ਤਣੇ ਦੇ ਅੰਦਰ ਜਾ ਕੇ ਅੰਦਰੋਂ ਉਹਨੂੰ ਖੋਖਲਾ ਕਰ ਦਿੰਦੀ ਹੈ ਤੇ ਜਿਸ ਨਾਲ ਬੂਟੇ ਨੂੰ ਜਿਹੜੇ ਜ਼ਰੂਰੀ ਤੱਤ ਚਾਹੀਦੇ ਹੁੰਦੇ ਆ ਉਹ ਨਹੀਂ ਮਿਲਦੇ ਤੇ ਅੱਗੇ ਚੱਲ ਕੇ ਸਾਨੂੰ ਫਸਲ ਦੇ ਵਿੱਚ ਸਫੇਦ ਮੁੰਜਰਾਂ ਜਾਂ ਥੋਥ ਵਰਗੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਜਿਹਦਾ ਸਿੱਧਾ ਸਿੱਧਾ ਅਸਰ ਸਾਡੇ ਝਾੜ ਤੇ। ਕਿਸਾਨ ਭਰਾਵੋ, ਸਾਡੀਆਂ ਇਹਨਾਂ ਹੀ ਸਮੱਸਿਆਵਾਂ ਨੂੰ ਹੱਲ ਕਰਨ ਲਈ ਬਾਇਰ ਲੈ ਕੇ ਆਈ ਹੈ ਨਵੇਂ ਯੁੱਗ ਦਾ ਨਵਾਂ ਸਮਾਧਾਨ BICOTA. BICOTA ਦੋਹਰੀ ਕਾਰਜ ਪ੍ਰਣਾਲੀ ਵਾਲਾ ਇੱਕ ਐਸਾ ਦਾਣੇਦਾਰ ਉਤਪਾਦ ਹੈ ਜੋ ਕਿ ਸਾਡੀ ਫਸਲ ਨੂੰ ਗੋਭ ਦੀ ਸੁੰਡੀ ਤੇ ਸਿਉਂਕ ਵਰਗੀਆਂ ਸਮੱਸਿਆਵਾਂ ਤੋਂ ਬਚਾਉਂਦਾ ਹੈ ਤੇ ਫਸਲ ਨੂੰ ਲੰਮੇ ਸਮੇਂ ਤੱਕ ਇਹਨਾਂ ਕੀਟਾਂ ਤੋਂ ਸੁਰੱਖਿਅਤ ਰੱਖਦਾ ਹੈ ਤੇ ਤੰਦਰੁਸਤ। ਝੋਨੇ ਦੀ ਫਸਲ ਨੂੰ ਇਹਨਾਂ ਖਤਰਨਾਕ ਕੀਟਾਂ ਤੋਂ ਬਚਾਉਣ ਲਈ ਤੇ ਫਸਲ ਦੀ ਵਧੀਆ ਗਰੋਥ ਲਈ ਪੰਜ ਕਿਲੋ BICOTA ਖਾਦ ਜਾਂ ਰੇਤੇ ਵਿੱਚ ਮਿਲਾ ਕੇ ਰੋਪਾਈ ਤੋਂ ਪੰਦਰਾਂ ਤੋਂ ਤੀਹ ਦਿਨਾਂ ਦੇ ਵਿੱਚ ਵਿੱਚ ਖੇਤ ਵਿੱਚ ਪਾਇਆ ਜਾਵੇ। BICOTA ਕਿਸਾਨਾਂ ਲਈ ਇੱਕ ਐਸਾ ਸ਼ਕਤੀਸ਼ਾਲੀ ਦਾਣੇਦਾਰ ਸਮਾਧਾਨ ਹੈ ਜਿਹਦੀ ਵਰਤੋਂ ਕਰਨਾ ਬੇਹੱਦ ਹੀ ਆਸਾਨ ਹੈ ਤੇ ਅੱਜ ਦੇ ਸਮੇਂ BICOTA ਝੋਨੇ ਦੇ ਹਰ ਇੱਕ ਕਿਸਾਨ ਦੀ ਜ਼ਰੂਰਤ ਹੈ। ਜਿਵੇਂ ਕਿ ਤੁਸੀਂ ਵੀ ਜਾਣਦੇ ਹੋ, ਜਿਹੜੀ ਆਪਣੀ ਫਸਲ ਦਾ ਝਾੜ ਫਸਲ ਦੇ ਸ਼ੁਰੂਆਤੀ ਦਿਨਾਂ ਵਿੱਚ ਹੀ ਨਿਰਧਾਰਿਤ ਹੋ ਜਾਂਦਾ ਹੈ ਤੇ BICOTA ਇਸ ਵਿੱਚ ਆਪਣੀ ਮਦਦ ਕਰਦਾ ਹੈ। ਅਸੀਂ ਤਾਂ ਇੱਥੋਂ ਤੱਕ ਕਹਿੰਦੇ ਹਾਂ ਕਿ BICOTA ਸਿਰਫ ਇੱਕ ਦਵਾਈ ਨਹੀਂ ਹੈ, ਇਹ ਕਿਸਾਨਾਂ ਵੱਲੋਂ ਫਸਲ ਦੇ ਸ਼ੁਰੂਆਤੀ ਦਿਨਾਂ ਵਿੱਚ ਕੀਤੀ ਜਾਣ ਵਾਲੀ ਇਨਵੈਸਟਮੈਂਟ ਹੈ ਜਿਹਦਾ ਕਿ ਮੁੱਲ ਤੁਹਾਡੀ ਫਸਲ ਨੇ ਤੁਹਾਨੂੰ ਝਾੜ ਦੇ ਕੇ ਮੋੜਦਾ ਹੈ। ਤੇ ਕਿਸਾਨ ਵੀਰੋ, ਇਸ ਵਾਰ ਆਮ ਦਾਣੇਦਾਰ ਦਵਾਈਆਂ ਨੂੰ ਛੱਡ ਕੇ ਆਪਣੀ ਫਸਲ ਦੇ ਵਿੱਚ ਇਨਵੈਸਟਮੈਂਟ ਕਰੋ ਪੰਜ ਕਿਲੋ BICOTA ਪ੍ਰਤੀ ਏਕੜ ਦੇ ਹਿਸਾਬ ਨਾਲ ਤੇ ਲਓ ਵਧੀਆ ਝਾੜ। ਤੁਹਾਡਾ ਕੋਈ ਵੀ ਹੋਰ ਸਵਾਲ ਹੋਵੇ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।